ਹਾਂਜੀ, ਤੁਹਾਡੇ ਦੁਆਰਾ ਜੋ ਇਹ ਮੈਸੇਜ ਹੈ ਤੇ ਜੋ ਇਹ ਮਿਸ਼ਨ ਹੈ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ? ਤੁਸੀਂ ਪਰਿਆਵਰਨ ਪ੍ਰੇਮੀ ਹੋਣ ਦੇ ਨਾਤੇ ਇਹ ਜੋ ਮੈਸੇਜ ਤੁਹਾਡੇ ਵੱਲੋਂ ਜਾਂ ਮਿਸ਼ਨ ਸਟਾਰਟ ਕੀਤਾ ਗਿਆ, ਇੱਕ ਡੈਮੋਨਸਟ੍ਰੇਸ਼ਨ ਦੇ ਕੇ ਸਮਝਾਉਣਾ ਚਾਹੋਗੇ ਵੀ ਕੀ ਕੁਝ ਸਾਰਾ ਪ੍ਰੋਸੈਸ ਹੈ?
ਇਹ ਜੋ ਪਲਾਸਟਿਕ ਰੂਪੀ ਰਾਖਸ਼ ਹੈ, ਜਿਸ ਦੇ ਬਾਰੇ ਕਹਿੰਦੇ ਨੇ ਵੀ 300 ਸਾਲ ਇਹ ਗਲਦਾ ਨਹੀਂ, ਇਹ ਪੰਜੇ ਤੱਤਵਾਂ ਨੂੰ ਖਾ ਰਿਹਾ ਹੈ। ਪੰਜ ਤੱਤਵ ਅਸੀਂ ਕਹਿੰਦੇ ਹਾਂ: ਜਲ, ਪ੍ਰਿਥਵੀ, ਅਗਨੀ, ਵਾਯੂ, ਆਕਾਸ਼। ਇਹ ਪੰਜ ਤੱਤਵ ਦਾ ਸਰੀਰ ਬਣਿਆ ਹੋਇਆ। ਔਰ ਇਹ ਪਲਾਸਟਿਕ ਹੈ, ਇਹ ਪੰਜੇ ਤੱਤਵਾਂ ਨੂੰ ਹੀ ਖਾ ਰਿਹਾ। ਸਫਾਈ ਕਰਮਚਾਰੀ ਵੀ ਸਵੇਰੇ ਸਫਾਈ ਕਰਦਾ ਹੈ, ਉਹ ਕੂੜੇ ਦੇ ਢੇਰ ਨੂੰ ਅੱਗ ਲਗਾ ਦਿੰਦਾ ਹੈ। ਅਸੀਂ ਕਹਿ ਰਹੇ ਹਾਂ ਵੀ ਇਹ ਸਾਡਾ ਏਅਰ ਕੁਆਲਿਟੀ ਇੰਡੈਕਸ ਹੈ, ਉਹ ਦਿਨੋਂ ਦਿਨ ਗਿਰਦਾ ਪਿਆ ਹੈ। ਉਹਦਾ ਵੱਡਾ ਕਾਰਨ ਕੀ ਹੈ? ਉਹਦਾ ਇੱਕ ਵੱਡਾ ਕਾਰਨ ਪਲਾਸਟਿਕ ਹੈ। ਜੋ ਸੀਵਰੇਜ ਹੈ, ਬਲੋਕੇਜ ਹੋ ਰਹੀ ਹੈ, ਨਦੀਆਂ ਦੂਸ਼ਿਤ ਹੋ ਰਹੀਆਂ, ਸਮੁੰਦਰ ਦੂਸ਼ਿਤ ਹੋ ਰਹੇ ਹੈ। ਤੋ ਜਲ ਪ੍ਰਦੂਸ਼ਣ ਦਾ ਵੀ ਇੱਕ ਕਾਰਨ ਇਹ ਪਲਾਸਟਿਕ ਹੀ ਹੈ। ਓਜ਼ੋਨ ਗੈਸ ਦੇ ਵਿੱਚ ਜੋ ਪਰਤ ਹੈ, ਉਹਦੇ ਵਿੱਚ ਸੁਰਾਖ ਪੈਦਾ ਹੋ ਰਹੇ ਨੇ। ਸੁਰਾਖ ਦਾ ਇੱਕ ਬੜਾ ਕਾਰਨ ਪਲਾਸਟਿਕ ਹੀ ਹੈ। ਜੀਵ ਜੰਤੂ, ਗਾਵਾਂ, ਮਛਲੀਆਂ, ਕਛੂਏ, ਪੰਛੀ ਮਰ ਰਹੇ ਹੈ। ਉਹ ਇਸ ਨੂੰ ਭੋਜਨ ਸਮਝ ਲੈਂਦੇ ਹੈ, ਭੋਜਨ ਦੇ ਭੁਲੇਖੇ ਖਾ ਲੈਂਦੇ ਆ, ਉਹ ਮਰ ਜਾਂਦੇ ਹੈ। ਤੋ ਜੀਵ ਜੰਤੂਆਂ ਦੇ ਘਟਣ ਦਾ ਕਾਰਨ ਵੀ ਇੱਕ ਪਲਾਸਟਿਕ ਰੂਪੀ ਇਹ ਰਾਖਸ਼ ਹੀ ਹੈ। ਤੋ ਸ਼ੁਰੂਆਤ ਕਰਨ ਦੇ ਲਈ ਹੈ, ਜੋ ਡਿਸਪੋਜ਼ੇਬਲ ਬਰਤਨ ਹੈ, ਉਹ ਲੰਗਰਾਂ ਦੇ ਵਿੱਚ ਅਸੀਂ ਨਾ ਵਰਤੀਏ। ਐਸੇ ਹੀ ਜੋ ਪਲਾਸਟਿਕ ਦੇ ਪਾਣੀ ਵਾਲੇ ਗਲਾਸ ਹੈ, ਉਹਦੀ ਵਰਤੋਂ ਨਾ ਕਰੀਏ। ਪਲਾਸਟਿਕ ਦੀ ਪਾਣੀ ਵਾਲੀ ਬੋਤਲ ਹੈ, ਉਸਦੀ ਵਰਤੋਂ ਨਾ ਕਰੀਏ। ਜਿਸ ਨੂੰ ਅਸੀਂ ਚਾਹ ਪੀਣ ਦੇ ਲਈ ਗੱਤੇ ਵਾਲਾ ਗਲਾਸ ਕਹਿੰਦੇ ਹਾਂ, ਉਹ ਉਸਦੇ ਵਿੱਚ ਵੀ ਪੋਲੀਥੀਨ ਦਾ ਲੇਪ ਹੈ, ਤੋ ਉਹ ਗੱਤੇ ਵਾਲਾ ਗਲਾਸ ਵੀ ਨਾ ਵਰਤੀਏ। ਸਟੀਲ ਦਾ ਗਲਾਸ ਹੀ ਸਭ ਤੋਂ ਵਧੀਆ ਹੈ। ਇਸ ਵਿਚਾਰ ਨਾਲ ਅਸੀਂ ਨਿਕਲੇ ਹਾਂ ਵੀ ਡਿਸਪੋਜ਼ੇਬਲ ਦੀ ਵਰਤੋਂ ਬੰਦ ਹੋਏ ਔਰ ਅਸੀਂ ਬਰਤਨ ਬੈਂਕ ਬਣਾਈਏ।
ਤੁਹਾਡੇ ਕੋਲ ਇਹ ਜੋ ਮਹਾਕੁੰਭ ਨਾਮ ਦੀ ਕਿੱਟ ਹੈ, ਇਹ ਤੁਸੀਂ ਦਿਖਾ ਸਕਦੇ ਹੋ ਵੀ ਕੀ ਕੁਝ ਹੈ ਇਹਦੇ ਵਿੱਚ, ਇਸ ਕਿੱਟ ਦੇ ਵਿੱਚ, ਤੇ ਕਿਸ ਤਰੀਕੇ ਨਾਲ ਤੁਸੀਂ ਇਸ ਮਿਸ਼ਨ ਨੂੰ ਅੱਗੇ ਲੈ ਕੇ ਤੁਰੇ ਹੋ?
ਤੁਸੀਂ ਬਹੁਤ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਇਹ ਇੱਕ ਥੈਲਾ ਇੱਕ ਥਾਲੀ ਅਭਿਆਨ ਅਸੀਂ ਦੇਸ਼ ਭਰ ਦੇ ਵਿੱਚ ਚਲਾਇਆ। ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਦੀਆਂ 27,000 ਥਾਲੀਆਂ ਅਸੀਂ ਪ੍ਰਯਾਗਰਾਜ ਕੁੰਭ ਭੇਜੀਆਂ ਔਰ ਇਸ ਪ੍ਰਕਾਰ ਦੇ 60,000 ਥੈਲੇ ਅਸੀਂ ਪੰਜਾਬ ਤੋਂ ਪ੍ਰਯਾਗਰਾਜ ਕੁੰਭ ਭੇਜ ਚੁੱਕੇ ਹਾਂ। 20,000 ਥੈਲਿਆਂ ਦੀ ਸਾਡੀ ਹੋਰ ਤਿਆਰੀ ਹੈ। ਪੂਰੇ ਦੇਸ਼ ਭਰ ਚੋਂ ਥੈਲੇ ਔਰ ਥਾਲੀ ਇਕੱਠੇ ਕਰਕੇ ਪ੍ਰਯਾਗਰਾਜ ਭੇਜੇ ਗਏ। 10.25 ਲੱਖ ਥਾਲੀਆਂ ਦੀ ਵੰਡ ਹੋ ਚੁੱਕੀ ਹੈ। ਜੋ ਭੰਡਾਰਾ ਕਮੇਟੀਆਂ ਹੈ, ਉਹਨਾਂ ਨੂੰ ਇਹ ਥਾਲੀਆਂ ਦੇ ਦਿੱਤੀਆਂ ਹੈ। ਤਾਂ ਭੰਡਾਰਿਆਂ ਨੇ ਇਹਨਾਂ ਦੀ ਵਰਤੋਂ ਕੀਤੀ। ਹੁਣ ਇਹ ਜੋ ਥਾਲੀਆਂ ਹੈ, ਉਹਨਾਂ ਦੀ ਐਸੈਟ ਬਣ ਗਈ ਹੈ, ਉਹਨਾਂ ਦੀ ਸੰਪਤੀ ਬਣ ਗਈ ਹੈ। ਇਸ ਕਰਕੇ ਪ੍ਰਯਾਗਰਾਜ ਦੇ ਵਿੱਚ 85% ਕਚਰੇ ਦਾ ਢੇਰ ਹੈ, ਉਹ ਘਟਿਆ ਹੈ, ਡਿਸਪੋਜ਼ੇਬਲ ਦੀ ਵਰਤੋਂ ਨਾ ਹੋਣ ਦੇ ਕਰਕੇ।
ਅਗਰ ਆਪਾਂ ਗੱਲ ਕਰੀਏ ਕਿ ਅਗਰ ਇਸ ਮਿਸ਼ਨ ਦੇ ਸੰਬੰਧ ਵਿੱਚ ਕਿਸੇ ਵਿਅਕਤੀ ਨੂੰ ਕੋਈ ਜਾਣਕਾਰੀ ਚਾਹੀਦੀ ਹੋਵੇ, ਤੁਹਾਡੇ ਵੱਲੋਂ ਕੋਈ ਆਪਦਾ ਸੰਪਰਕ ਨੰਬਰ ਜਾਂ ਕੋਈ ਜਾਣਕਾਰੀ ਜਿਸ ਦੇ ਰਾਹੀਂ ਤੁਹਾਡੇ ਨਾਲ ਉਹ ਵਿਅਕਤੀ ਤੁਹਾਡੇ ਤੱਕ ਪਹੁੰਚ ਕਰ ਸਕੇ?
ਮੇਰਾ ਨਾਮ ਪ੍ਰਵੀਨ, ਮੈਂ ਹਰਿਆਵਲ ਪੰਜਾਬ ਦਾ ਸਟੇਟ ਦਾ ਕਨਵੀਨਰ ਹਾਂ। ਮੇਰਾ ਨੰਬਰ ਹੈ 9779914328।
ਅਗਰ ਆਪਾਂ ਪ੍ਰਯਾਗਰਾਜ ਦੇ ਮਹਾਕੁੰਭ ਦੇ ਗੱਲ ਕਰੀਏ, ਸੋ ਕਿੰਨੇ ਕੁ ਥਾਲੀਆਂ ਉੱਥੇ ਪਹੁੰਚ ਚੁੱਕੀਆਂ ਨੇ ਤੇ ਕਿਹੜੀ ਕਿਹੜੀ ਸੰਸਥਾਵਾਂ ਲਈ ਗਈਆਂ, ਤੇ ਮੋਟਾ ਜਿਹਾ ਚਾਨਣਾ ਪਾਇਆ ਜਾਵੇ।
ਉੱਥੇ ਲਗਭਗ 11 ਲੱਖ ਥਾਲੀਆਂ ਪਹੁੰਚ ਗਈਆਂ ਔਰ ਉਹਦੇ ਵਿੱਚੋਂ 10.25 ਲੱਖ ਥਾਲੀਆਂ ਵੰਡੀਆਂ ਗਈਆਂ। ਸਾਡੇ ਕਾਰਜਕਰਤਾ ਦੇਸ਼ ਭਰ 'ਚੋਂ ਉੱਥੋਂ ਗਏ, ਉੱਥੇ ਰਹੇ, ਕੋਈ 3 ਦਿਨ ਰਿਹਾ, ਕੋਈ 5 ਦਿਨ ਰਿਹਾ, ਤਾਂ ਉਹਨਾਂ ਨੇ 10.25 ਲੱਖ ਥਾਲੀਆਂ ਉੱਥੇ ਵੰਡ ਦਿੱਤੀਆਂ ਔਰ 13 ਲੱਖ ਥਾਲੇ ਆਪਣਾ ਥੈਲੇ ਵੰਡ ਦਿੱਤੇ, 2.5 ਲੱਖ ਗਲਾਸ ਵੀ ਵੰਡੇ।
ਆਪਣੇ ਇਸ ਮਿਸ਼ਨ ਦੇ ਸੰਬੰਧ ਨਾਲ ਜੁੜੀ ਹੋਈ ਸਮੁੱਚੀ ਮਾਨਵਤਾ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇਸ ਵਿਚਾਰ ਨਾਲ ਚੱਲੇ ਹੋਏ ਹਾਂ, ਵ੍ਰਿਕਸ਼ ਲਗਾਓ, ਪਾਣੀ ਬਚਾਓ, ਪਲਾਸਟਿਕ ਹਟਾਓ।